ED ਦੀ ਅੱਖ ਕਈ ਲੀਡਰਾਂ ਦੇ ਉੱਤੇ ਹੈ, ਇੱਥੋਂ ਤੱਕ ਕਿ ਦੋ ਦੋ ਮੁੱਖ ਮੰਤਰੀ ਨਿਸ਼ਾਨੇ ਤੇ ਚੱਲ ਰਹੇ ਆ, ਦਿੱਲੀ ਵਾਲੇ ਤੇ ਉਧਰੋਂ ਝਾਰਖੰਡ। ਤਾਂ ਜਿਹੜੀ ਇਹ ਗੱਲ ਚੱਲ ਰਹੀ ਹੈ, ਪੰਜਵਾਂ ਸੰਮਣ ਜਾਰੀ ਹੁੰਦਾ arvind kejriwal ਦਾ, ਮੁੱਖ ਮੰਤਰੀ bhagwant mann ਨੇ ਹਾਲਾਂਕਿ ਜਵਾਬ ਵੀ ਦੇ ਦਿੱਤਾ ਕਿ ਉਹ ਆਪਣਾ ਕੰਮ ਕਰਨ, ਅਸੀਂ ਆਪਣਾ ਕਰਨਾ ਹੈ। ਜਿਹੜੀ ਇਹ ED ਵਾਲੀ ਸਿਆਸਤ ਚੱਲ ਰਹੀ ਹੈ ਜਾਂ ED ਦੀ ਕਾਰਵਾਈ ਹੈ, ਇਸ ਨੂੰ ਸਿਆਸਤ ਨਾਲ ਜੋੜ ਕੇ ਦੇਖਿਆ ਜਾਵੇ ਜਾਂ ਫਿਰ ਇਸ ਨੂੰ ਅੱਡ ਤੌਰ ਤੇ ਦੇਖਿਆ ਜਾਵੇ? ਹਾਲਾਂਕਿ ਕਈ aam aadmi party ਦੇ ਵਿਧਾਇਕ ਵੀ ਪੁੱਛਗਿੱਛ ਲਈ ਪੁੱਜਦੇ ਆ, ਪਰ arvind kejriwal ਹਾਲੇ ਨਹੀਂ ਮੰਨ ਰਹੇ ED ਦੀ ਗੱਲ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਵੇਂ ਉੱਥੋਂ ਦੇ ਝਾਰਖੰਡ ਦੇ ਚੀਫ ਮਿਨਿਸਟਰ ਆ hemant soren, ਉਹਨਾਂ ਨੂੰ ਅੱਠਵਾਂ ਸੰਮਣ ਆ ਗਿਆ। ਉਹ ਵੀ ED ਨੂੰ ਟਿੱਚ ਜਾਣਦੇ ਸੀ, ਉਹ ਸੁਪਰੀਮ ਕੋਰਟ ਤੱਕ ਵੀ ਗਏ। ਸੁਪਰੀਮ ਕੋਰਟ ਨੇ ਕੀ ਕਿਹਾ ਸੀ ਕਿ ਜੇ ED ਕੋਲ ਪਾਵਰਾਂ ਵੀ ਬਹੁਤ ਆ ਤੇ ਨਹੀਂ ਵੀ ਆ, ਉਹ ਕਹਿੰਦੇ ਕਿ ਤੁਸੀਂ ਅਰੈਸਟ ਨਹੀਂ ਕਰ ਸਕਦੇ ਜੇ ਤੁਹਾਡੇ ਕੋਲ ਕੋਈ ਸਬੂਤ ਨਹੀਂ ਆ। ਉਹਨਾਂ ਨੇ ਸਬੂਤ ਇਕੱਠੇ ਕਰ ਲਏ, ਹੁਣ ਉਹ hemant soren ਭੱਜੇ ਫਿਰਦੇ ਨੇ, ਹਨਾ, ਉਹਨਾਂ ਦੀ ED ਘਰ ਪਹੁੰਚ ਗਈ। ਹੁਣ arvind kejriwal ਵੀ ਮਾਹੌਲ ਬਣਾ ਰਹੇ ਨੇ, ਮਾਹੌਲ ਸਿਰਜ ਰਹੇ ਨੇ ਕਿ ਲੋਕ ਸਭਾ ਚੋਣਾਂ ਹੋਣਾ, ਪਾਰਲੀਮੈਂਟ ਜਿੱਦਣ ਬਜਟ ਸੈਸ਼ਨ ਖਤਮ ਹੋ ਗਿਆ ਉਸ ਵੇਲੇ ਇੱਕ ਰੈਲੀ ਆ ਸ਼ਾਇਦ ਬਿਹਾਰ ਦੇ ਵਿੱਚ ਕਰਨੀ ਆ ਮੋਦੀ ਸਾਹਿਬ ਨੇ, ਉਸ ਤੋਂ ਬਾਅਦ ਦੇਸ਼ ਅੰਦਰ ਚੋਣ ਜਾਬਤਾ ਲੱਗ ਜਾਣਾ। ਹੁਣ ਕੇਜਰੀਵਾਲ ਸਾਹਿਬ ਇੱਕ ਮਾਹੌਲ ਸਿਰਜ ਰਹੇ ਨੇ ਕਿ ਫੜ ਲਓ, ਫੜ ਲਓ, ਮੈਨੂੰ ਫੜ ਲੈਣਾ, ਮੈਨੂੰ ਫੜ ਲੈਣਾ ਜੀ, ਮੈਨੂੰ ਪ੍ਰਚਾਰ ਕਰਨ ਨਹੀਂ ਦੇਣਾ ਹੈਗਾ। ਵੀ ਤੁਸੀਂ ਅੱਗੇ ਪ੍ਰਚਾਰ ਕਰਕੇ ਕਿਹੜਾ ਕੋਈ ਝੰਡੇ ਗੱਡ ਤੇ ਹੈਗੇ, ਤੁਸੀਂ ਪੰਜਾਬ ਦੇ ਪੈਸੇ ਵਾਧੂ ਲੱਗ ਗਏ ਜਹਾਜ਼ਾਂ ਤੇ ਹੂਟੇ ਲੈਂਦਿਆਂ ਦੇ। ਤੁਸੀਂ ਪਿਛਲੀਆਂ ਇਲੈਕਸ਼ਨਾਂ ਗੁਜਰਾਤ, ਹਿਮਾਚਲ, ਉੱਤਰਾਖੰਡ, ਹਿਮਾਚਲ 'ਚੋਂ ਵੀ ਤੁਸੀਂ ਆਪਣਾ ਬੋਰੀ ਬਿਸਤਰਾ ਇਕੱਠਾ ਕਰਕੇ ਭੱਜ ਗਏ, ਉੱਤਰਾਖੰਡ ਤੋਂ ਵੀ ਭੱਜ ਗਏ ਸੀ, ਤੁਹਾਡਾ ਉੱਥੋਂ ਦਾ ਪ੍ਰਧਾਨ, ਇੱਥੋਂ ਦਾ ਪ੍ਰਧਾਨ ਬੀਜੇਪੀ 'ਚ ਸ਼ਾਮਲ ਹੋ ਗਏ। ਫਿਰ ਤੁਸੀਂ ਹੁਣ ਰਾਜਸਥਾਨ ਲੜੀਆਂ, ਮੱਧ ਪ੍ਰਦੇਸ਼ ਲੜੀਆਂ, ਛੱਤੀਸਗੜ੍ਹ ਲੜੀਆਂ, ਤੇਲੰਗਾਨਾ ਨਹੀਂ, ਕਿਉਂਕਿ ਤੁਹਾਡੀ ਉਹਦੇ ਨਾਲ ਕੇ ਚੰਦਰ ਸ਼ੇਖਰ ਰਾਵ ਦੇ ਨਾਲ ਤੁਹਾਡੀ ਯਾਰੀ ਸੀ। ਹੁਣ ਜੇ ਇਹਨਾਂ ਨੂੰ ਵੀ ਪੰਜਵਾਂ ਨੋਟਿਸ ਆ ਚੁੱਕਾ, ਹੁਣ ਤੁਸੀਂ ED ਤੁਹਾਨੂੰ ਫੜ ਤੇ ਨਹੀਂ ਲੱਗੀ, ਜੇ ਤੁਸੀਂ ਕੋਈ ਗੁਨਾਹ ਕੀਤਾ ਨਹੀਂ ਹੈਗਾ ਤੇ ਦੇਸ਼ ਦੀਆਂ ਅਦਾਲਤਾਂ ਬੈਠੀਆਂ। ਪਰ ਸੁਪਰੀਮ ਕੋਰਟ ਕੀ ਕਹਿ ਰਹੀ ਹੈ ਕਿ ਇਹਦੇ 'ਚ 383 ਕਰੋੜ ਰੁਪਏ ਦੀ ਐਕਸਾਈਜ਼ ਪਾਲਿਸੀ ਦੇ ਵਿੱਚ ਲੈਣ ਦੇਣ ਹੋਇਆ, ਉਹ ਇੱਕ ਟ੍ਰੇਲ ਬਣਦੀ ਆ, ਉਹ ਪਾਰਟੀ ਫੰਡ ਗਈ ਆ। ਪਾਰਟੀ ਕੌਣ ਆ? arvind kejriwal party ਦੇ ਕਨਵੀਨਰ ਆ, ਤੇ ਕਨਵੀਨਰ ਨੂੰ ਪਤਾ ਹੋਏਗਾ। ਇਸ ਕਰਕੇ ਮਾਹੌਲ ਇੰਡੀਆ ਦੇ ਵਿੱਚ ਸਿਰਜ ਰਹੇ ਨੇ ਕਿ ਸਾਨੂੰ ਜੀ ਧੱਕੇਸ਼ਾਹੀ ਤੇ ਕੱਟੜ ਮਾਦਰ ਸਾਡੇ ਦੇ ਘਰਾਂ ਚੋਂ ਕਹਿੰਦੇ ਖਿਡੌਣੇ ਨਿਕਲਦੇ, ਜੋ ਕਹਿੰਦੇ manish sisodia ਦੇ ਘਰ ਛਾਪਾ ਪਿਆ ਤੇ ਉਹਦੀ ਅਲਮਾਰੀ ਦੇ ਵਿੱਚ ਖਿਡੌਣਾ। ਦੱਸੋ ਕਿੱਥੇ ਖਿਡੌਣੇ ਰੱਖੇ ਜਾਂਦੇ ਨਿਆਣਿਆਂ ਦੇ? ਲੋਕੀ ਤੇ ਨਿਆਣੇ ਤੋਂ ਹੀ ਖਿਡੌਣੇ ਤੋੜ ਦਿੰਦੇ ਹੈਗੇ, ਕਿਹੜਾ ਨਿਆਣਾ ਜਿਹੜਾ ਖਿਡੌਣਾ ਸਾਂਭ ਕੇ ਰੱਖ ਦਿੰਦਾ? ਡਰਾਮੇ ਜ਼ਿਆਦੇ ਕਰਦੇ, ਡਰਾਮੇ ਦਾ ਪਰਦਾ ਫਾਸ਼ ਹੋ ਗਿਆ ਵੀ 383 ਕਰੋੜ ਰੁਪਈਏ ਦਾ ਲੈਣ ਦੇਣ ਹੋਇਆ। ਉਹ ਪਾਰਟੀ ਆ ਤੇ ਪਾਰਟੀ arvind kejriwal ਆ। Aam Aadmi Party mean arvind kejriwal, arvind kejriwal mean Aam Aadmi Party. ਹੁਣ ਸਵਾਲ ਇਹ ਆ ਗਿਆ ਕਿ ਤੁਹਾਡੇ MLA, ਇੱਕ ਤੇ ਤੁਹਾਡਾ ਸੀ ਉਹ ਜਿਹੜਾ ਜਸਵੰਤ ਸਿੰਘ gajjan majra, ਉਹਨੇ ਬੜੀਆਂ ਹੇਰਾਫੇਰੀਆਂ ਕੀਤੀਆਂ ਸੀ, ਉਹ ਫੜ ਲਿਆ, ਫਿਰ ਉਹ ਹਸਪੀਟਲ ਦਾਖਲ ਹੋਏ, ਹੁਣ ED ਦੀ ਹਿਰਾਸਤ। ਹੁਣ ਕੁਲਵੰਤ ਸਿੰਘ ਜਿਹੜੇ ਮੋਹਾਲੀ ਤੋਂ MLA, ਦੇਖੋ ਇੱਕ ਬਿਜ਼ਨਸਮੈਨ ਆ ਉਹ, ਔਰ ਉਹਨਾਂ ਦੇ ਹਾਲੇ ਤੱਕ ਕਿਸੇ ਕਿਸਮ ਦੇ ਐਲੀਗੇਸ਼ਨ ਲਈ ਉਹਨਾਂ ਨੇ ਆਪਣਾ ਬਿਜ਼ਨਸ ਬੜੇ ਇਮਾਨਦਾਰੀ ਤਰੀਕੇ ਦੇ ਨਾਲ ਕੀਤਾ, ਹੁਣ ਤੱਕ ਉਹਨਾਂ ਤੇ ਕੋਈ ਇਦਾਂ ਦੇ ਲੱਛਣ ਜਾਂ ਦੋਸ਼ ਨਹੀਂ ਲੱਗੇ ਹੈਗੇ। ਹੁਣ ਸਵਾਲ ਇਹ ਹੈਗਾ ਕਿ ED ਨੇ ਉਹਨਾਂ ਦੇ ਪਿੱਛੇ ਜੇ ਰੇਡ ਵੀ ਮਾਰੀ, ਉਹ ਉਦਣ ਕਹਿੰਦੇ ਕਿ ਕੁਲਵੰਤ ਸਿੰਘ ਦਿੱਲੀ ਇੱਕ ਮੀਟਿੰਗ ਕਰਨ ਗਏ ਸੀ, ਉਹ ਸਪੈਸ਼ਲ ਜਹਾਜ਼ ਕਰਕੇ ਆਏ ਹੈਗੇ ਕਿ ਲੋਕੀ ਇਹ ਨਾ ਕਹਿਣ ਜਾਂ ਬੀਜੇਪੀ ਵਾਲੇ ਜਾਂ ਅਕਾਲੀ ਦਲ ਜਾਂ ਕਾਂਗਰਸ ਪਾਰਟੀ ਇਹ ਕਿ aam aadmi party ਦਾ ਐਮਐਲਏ ਭੱਜ ਗਿਆ। ਉਹ ਸਪੈਸ਼ਲ ED ਦੇ ਦਰਵਾਜ਼ੇ ਖੋਲ੍ਹਤੇ ਵੀ ਜੋ ਤੁਸੀਂ ਕਰਨਾ ਤੁਹਾਡੇ ਸਾਰੇ ਦੇਖੋ ਜੋ ਕੋਈ ਰਿਕਾਰਡ ਚਾਹੀਦਾ। ਹੁਣ ED ਨੇ ਉਹਨਾਂ ਨੂੰ ਜਲੰਧਰ ਕੀਤਾ, ਕੱਲ੍ਹ ਉਹਨਾਂ ਕੋਲ 7-8 ਘੰਟੇ ਪੁੱਛਗਿੱਛ ਹੋਈ ਵੀ ਜੇ ਤੁਹਾਡੇ ਐਮਐਲਏ ਜਾ ਰਹੇ ਨੇ, ਜੇ ਤੁਹਾਡੇ ਐਮਐਲਏ ਨੂੰ ਨਹੀਂ ਡਰ ਕਿ ਮੈਨੂੰ ਫੜ ਲੈਣਗੇ ਤੇ ਤੁਸੀਂ ਕਿਉਂ ਡਰਦੇ ਹੋ? ਮਤਲਬ ਇੱਕ ਬਿਜ਼ਨਸਮੈਨ ਆ, ਹੋ ਸਕਦਾ ਕਿ ਬਿਜ਼ਨਸਮੈਨ ਜਿਹੜੇ ਨੇ ਦੇਸ਼ ਦੇ ਉਹਨਾਂ ਕੋਲ 19-21 ਹੋ ਜਾਂਦੀ ਆ, ਹੋ ਸਕਦਾ ਕਿ ਕਿਤੇ ਟੈਕਸ ਵੱਧ ਜਾਂ ਘੱਟ ਮੰਨਿਆ, ਉਹਨਾਂ ਨੂੰ ਤੇ ਕੋਈ ਡਰ ਨਹੀਂ, ਉਹਨਾਂ ਨੂੰ ਤੇ ਖੌਫ ਨਹੀਂ। ਉਹ ਐਜ ਏ ਸਿਟੀਜ਼ਨ ਜਾਂ ਇਹ ਭਾਰਤੀ ਕਾਨੂੰਨ ਦੀ ਕਹਿੰਦੇ ਇੱਜ਼ਤ ਕਰਦੇ ਹੋਏ ਉਹ ED ਦੇ ਸਾਹਮਣੇ ਪੇਸ਼ ਹੋ, ਕੱਲ੍ਹ ਆ ਗਏ ਨੇ, 7 ਘੰਟੇ ਪੁੱਛਗਿੱਛ ਕੀਤੀ ਗਿਆ। ਬਿਕਰਮ ਮਜੀਠੀਆ ਹੋਣੀ ਕਈ ਵਾਰ ਤੁਹਾਡੀਆਂ ਏਜੰਸੀਆਂ ਦੇ ਸਾਹਮਣੇ ਪੇਸ਼ ਹੋਏ ਨੇ, ਸੁਖਪਾਲ ਸਿੰਘ ਖਹਿਰਾ ਗਏ ਨੇ। ਤੁਸੀਂ ਵਿਜੀਲੈਂਸ ਤੁਹਾਡੀ ਅੰਡਰ ਜਿਹੜੀ ਵਿਜੀਲੈਂਸ, ਉਹਨੇ ਕਈ ਐਮਐਲਏ ਬੁਲਾਏ ਨੇ, ਅੱਜ ਵੀ ਇਹ ਨੇ, ਉਹ ਵੀ ਜਾ ਰਹੇ ਨੇ। ਤੇ ਹੁਣ arvind kejriwal ਨੂੰ ED ਤੋਂ ਕਿਉਂ ਡਰ ਲੱਗਦਾ ਕਿ ਕਿੰਨੀ ਕੁ ਵਾਰ ਬਹਾਨਾ ਲੱਭੋਗੇ? ਕਦੀ ਤੁਸੀਂ ਵਿਪਾਸਨਾ ਤੇ ਚਲੇ ਜਾਂਦੇ ਹੋ, ਕਦੀ ਤੁਸੀਂ ਗੋਆ ਚਲੇ ਜਾਂਦੇ ਹੋ ਦੋ ਐਮਐਲਏ ਦਾ ਮੀਟਿੰਗ ਕਰਨ, ਕਦੀ ਤੁਸੀਂ ਕਹਿੰਦੇ ਮੈਨੂੰ ਮੱਧ ਪ੍ਰਦੇਸ਼ ਜਾਣਾ, ਹੁਣ ਪੰਜਵਾਂ ਬਹਾਨਾ ਕਿਹੜਾ ਲੱਭੋਗੇ? ਕਿਤੇ ਨਾ ਕਿਤੇ ਤੁਹਾਨੂੰ ਜਾਣਾ ਪੈਣਾ ਹੈਗਾ। ਔਰ ਫਿਰ ਕਹਿੰਦੇ ਹੁੰਦੇ ਨਾ ਕਿ ਉਹ ਕਿਹਦੀ ਬੱਕਰੇ ਦੀ ਮਾਂ ਕਿੰਨਾ ਕੁ ਚਿਰ ਖੈਰ ਮਨਾਊਗੀ ਨਾ, ਉਹ ਤੁਹਾਨੂੰ ਤੇ ਕਰਨਾ ਪੈਣਾ। ਤੁਹਾਡੀਆਂ ਵੀਡੀਓ ਲੋਕਾਂ ਨੇ ਦੇਖ ਚੁੱਕੇ ਆ, ਜਦੋਂ ਤੁਸੀਂ ਦਿੱਲੀ ਦੀ ਅਸੈਂਬਲੀ ਦੇ ਵਿੱਚ ਇਹ ਕਹਿੰਦੇ ਸੀ ਕਿ ਜਿਹੜੇ ਲੋਕ ਸੀਬੀਆਈ, ਇਨਕਮ ਟੈਕਸ ਤੇ ED ਦੇ ਸਾਹਮਣੇ ਪੇਸ਼ ਨਹੀਂ ਹੁੰਦੇ, ਮੇਰਾ ਸ਼ਰਮ ਦੇ ਨਾਲ ਸਿਰ ਝੁੱਕ ਜਾਂਦਾ। ਤੇ ਅੱਜ ਤੁਹਾਡੀ ਉਹ ਸ਼ਰਮ ਕਿੱਥੇ ਗਈ ਆ? ਤੁਹਾਡੀ ਉਹ ਅਣਖ ਕਿੱਥੇ ਗਈ? ਤੁਹਾਡੀ ਅੱਜ ਜ਼ਮੀਰ ਕਿੱਥੇ ਗਈ? ਘੱਟੋ ਘੱਟ ਕੁਲਵੰਤ ਸਿੰਘ ਕੋਲੋਂ ਸਿੱਖ ਲਓ ਕਿ ED ਦੀ ਆਗਿਆ, ED ਦੀ ਜਾਂ ਕਾਨੂੰਨ ਦੀ, ਕਿਉਂਕਿ ED ਕਿਹਦੇ ਅਧੀਨ ਹੈ? ਸੰਵਿਧਾਨ ਦੇ, ਤੇ ਸੰਵਿਧਾਨ ਦੀ ਤੇ ਪਾਲਣਾ ਕਰ ਹੀ ਰਹੇ ਨੇ। ਪਰ ਹੁਣ ਫੇਰ ਕਹਿਣਗੇ ਵੀ ਸਾਡੇ ਨਾਲ ਧੱਕਾ ਹੋ ਗਿਆ, ਸਾਨੂੰ ਪ੍ਰਚਾਰ ਕਰਨ ਤੋਂ ਰੋਕਿਆ ਜਾ ਰਿਹਾ, aam aadmi party ਭੰਗ ਕਰਨ ਦੀ ਕੋਸ਼ਿਸ਼ ਕੀਤੀ ਹੈ, ਦਿੱਲੀ ਸਰਕਾਰ ਡੇਗਣ ਦੀ ਕੋਸ਼ਿਸ਼ ਕਰਦੀ ਹੈ, ਦਿੱਲੀ ਬੋਲਦਾ ਸਾਡੇ 7 ਐਮਐਲਏ ਖਰੀਦਣ ਲੱਗੇ ਜੀ, ਪੰਜਾਬ 'ਚ ਤੁਸੀਂ ਆਪਰੇਸ਼ਨ ਲੋਟਸ ਚਲਾਇਆ ਸੀ। ਇਹ ਜਿਹੜੇ ਡਰਾਮੇ ਨੇ ਸਾਬਤ ਹੋ ਚੁੱਕੇ ਨੇ ਕਿ ਇਹਨਾਂ 'ਚ ਕੋਈ ਸੱਚ ਨਹੀਂ ਸੀ, ਕੋਈ ਤੱਥ ਨਹੀਂ ਸੀ, ਕੋਈ ਦਲੀਲਾਂ ਨਹੀਂ ਸੀ। ਸਿਰਫ ਤੇ ਸਿਰਫ ਇੱਕ ਅਜਿਹਾ ਮਾਹੌਲ ਘੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਇੰਡੀਆ ਦੇ ਵਿੱਚ aam aadmi party ਦੇ ਜਿਵੇਂ ਦਿੱਲੀ ਤੋਂ ਬਾਅਦ ਪੰਜਾਬ 'ਚ ਝੰਡੇ ਝੂਲੇ ਨੇ, ਹਿਮਾਚਲ 'ਚ ਝੂਲਣਗੇ, ਉੱਤਰਾਖੰਡ 'ਚ ਝੂਲਣਗੇ, ਰਾਜਸਥਾਨ 'ਚ ਝੂਲਣਗੇ, ਛੱਤੀਸਗੜ੍ਹ ਝੂਲਣਗੇ, ਮੱਧ ਪ੍ਰਦੇਸ਼ 'ਚ ਝੂਲਣਗੇ। ਉਹ ਦੋ ਸੂਬਿਆਂ ਤੋਂ ਇਲਾਵਾ ਹੋਰ ਕਿਤੇ ਝੂਲੇ ਨਹੀਂ ਹੈਗੇ। ਉਹ ਡਰਾਮੇ ਘੜੇ ਗਏ ਸੀ ਪਰ ਉਹ ਕੰਮ ਨਹੀਂ ਆਏ ਹੈਗੇ।